ਜੇ ਤੁਸੀਂ ਵੀ ਲਜ਼ੀਜ਼ ਤੇ ਸ਼ੁੱਧ ਮਠਾਈਆਂ ਦੇ ਸ਼ੌਕੀਨ ਹੋ ਤਾਂ ਬਡਵਾਲ ਸਵੀਟ ਸ਼ਾਪ, ਬੰਗਾ ਰੋਡ, ਫਗਵਾੜਾ ਤੁਹਾਡੇ ਲਈ ਇੱਕ ਬੇਮਿਸਾਲ ਮੰਜ਼ਿਲ ਹੈ। ਪਿਛਲੇ ਕਈ ਸਾਲਾਂ ਤੋਂ ਆਪਣੇ ਖਾਸ ਮਠਾਈਆਂ ਅਤੇ ਸ਼ੁੱਧਤਾ ਭਰੇ ਸਵਾਦ ਦੇ ਲਈ ਮਸ਼ਹੂਰ ਬਡਵਾਲ ਸਵੀਟ ਸ਼ਾਪ ਹੁਣ ਫਗਵਾੜਾ ਸ਼ਹਿਰ ਦੇ ਵਿੱਚ ਆਪਣੀ ਵਿਲੱਖਣ ਪਛਾਣ ਬਣਾ ਚੁੱਕੀ ਹੈ, ਜਿੱਥੇ ਤੁਹਾਨੂੰ ਮਿਲੇਗਾ ਖਾਲਸ ਦੁੱਧ, ਖਾਲਸ ਦੁੱਧ ਤੋਂ ਬਣੀ ਤਾਜ਼ੀ ਮਠਾਈ, ਸਵਾਦਿਸ਼ਟ ਬੇਕਰੀ ਆਈਟਮਸ, ਕਰਾਰੇ ਸਨੈਕਸ ਤੇ ਮਜ਼ੇਦਾਰ ਫਾਸਟ ਫੂਡ। ਬੈਠ ਕੇ ਖਾਣ ਦੇ ਲਈ ਸਾਫ਼ ਸੁਥਰਾ ਤੇ ਆਰਾਮਦਾਇਕ ਮਾਹੌਲ। ਤੇ ਦੁਕਾਨ ਦੇ ਮਾਲਕ ਦਾ ਇਹ ਕਹਿਣਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਦੁੱਧ ਦੇ ਕੰਮ ਦੇ ਨਾਲ ਜੁੜੇ ਹੋਏ ਨੇ, ਜਿਸ ਕਾਰਨ ਉਹ ਆਪਣੇ ਗ੍ਰਾਹਕਾਂ ਨੂੰ 100% ਸ਼ੁੱਧ ਤੇ ਸਾਫ਼ ਮਠਾਈਆਂ ਪੇਸ਼ ਕਰਨ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ। ਉਹਨਾਂ ਕਿਹਾ ਕਿ ਸਾਡਾ ਮਕਸਦ ਸਿਰਫ ਮਠਾਈਆਂ ਵੇਚਣਾ ਨਹੀਂ, ਸਗੋਂ ਗ੍ਰਾਹਕ ਨੂੰ ਵਧੀਆ ਤੇ ਪਿਓਰ ਸਵਾਦ ਦਾ ਤਜਰਬਾ ਦੇਣਾ ਹੈ। ਬਡਵਾਲ ਸਵੀਟ ਸ਼ਾਪ, ਜਿੱਥੇ ਸ਼ੁੱਧਤਾ ਹੈ ਸਾਡੀ ਪਛਾਣ, ਸਵਾਦ ਹੈ ਸਾਡਾ ਜਜ਼ਬਾ। ਤੇ ਇਸ ਦੀ ਲੋਕੇਸ਼ਨ ਹੈ ਬੰਗਾ ਰੋਡ, ਫਗਵਾੜਾ, ਨੇੜੇ ਭੋਗਲ ਚੱਕੀ। ਅੱਜ ਹੀ ਆਓ, ਸਵਾਦ ਦੀ ਦੁਨੀਆ ਦੇ ਵਿੱਚ ਆਪਣਾ ਕਦਮ ਰੱਖੋ। ਇਸ ਮੌਕੇ ਬਡਵਾਲ ਸਵੀਟ ਸ਼ਾਪ ਦੇ ਮਾਲਕ ਨੇ ਫਗਵਾੜਾ ਨਿਊਜ਼ ਚੈਨਲ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ। ਆਓ ਸੁਣਦੇ ਹਾਂ ਕੀ ਕਹਿਣਾ ਸੀ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਫਗਵਾੜਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅਸੀਂ ਬਡਵਾਲ ਸਵੀਟਸ, ਬੰਗਾ ਰੋਡ ਫਗਵਾੜਾ ਤੋਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਾਨੂੰ ਤੁਹਾਡੇ ਸ਼ਹਿਰ ਵਿੱਚ ਓਪਨ ਕੀਤਿਆਂ ਹਾਰਡਲੀ 3 ਕੁ ਮਹੀਨੇ ਹੋਏ ਆ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਤੁਹਾਡੇ ਸ਼ਹਿਰ ਦੇ ਵਿੱਚ ਅਸੀਂ ਮਠਿਆਈਆਂ, ਦੁੱਧ, ਦਹੀਂ, ਮੱਖਣ, ਪਨੀਰ, ਘਿਓ, ਸਾਰਾ ਕੁਝ ਫਰੈਸ਼ ਮਿਲਦਾ ਇੱਥੇ ਸਾਡੇ ਕੋਲ। Bakeries, biscuits, cake, pastries, everything. Fast food ਦੇ ਵਿੱਚ ਸਾਰੀਆਂ ਆਪਸ਼ਨਸ ਨੇ, noodle, Manchurian, burger, pizza, snacks ਦੇ ਵਿੱਚ ਪਨੀਰ ਪਕੌੜੇ ਹੋ ਗਏ, ਸਮੋਸੇ, ਪੂਰੀ ਚਨਾ, ਭਟੂਰਾ ਚਨਾ। ਸੋ ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ 3 ਮਹੀਨਿਆਂ ਦੇ ਵਿੱਚ ਵਿੱਚ। ਅਸੀਂ ਤੁਹਾਡਾ ਬਸ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰਿਆਂ ਦਾ ਤੇ ਹੋਪਫੁਲੀ ਦੀਵਾਲੀ ਦੇ ਇਸ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਫੇਰ ਦੁਬਾਰਾ ਮਿਲਦੇ ਹਾਂ ਆਪਾਂ, ਜਦੋਂ ਤੁਸੀਂ ਇੱਥੇ ਸਾਡੇ ਕੋਲ ਆਓਗੇ। ਤੇ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਸਾਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ।
ਹਾਂਜੀ, ਜਿਵੇਂ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਬਹੁਤੇ ਸੱਜਣਾਂ ਦੇ ਦਿਲਾਂ ਦੇ ਵਿੱਚ ਇਹ ਸ਼ੰਕਾ ਰਹਿੰਦੀ ਆ ਕਿ ਸ਼ਾਇਦ ਮਠਿਆਈਆਂ ਇੰਨੀਆਂ ਤਾਜ਼ੀਆਂ ਨਹੀਂ ਮਿਲਣਗੀਆਂ ਜਾਂ ਪਿਓਰਟੀ ਦੇ ਵਿੱਚ ਨਹੀਂ ਹੋਣਗੀਆਂ। ਸੋ ਉਸ ਗੱਲ ਦੀ ਤੁਹਾਨੂੰ ਪਰਵਾਹ ਕਰਨ ਦੀ ਕੋਈ ਲੋੜ ਨਹੀਂ। ਸਾਡਾ ਆਪਣਾ ਹੀ ਦੁੱਧ ਦਾ ਕੰਮ ਆ, ਅਸੀਂ ਦੋਧੀ ਹਾਂ ਬੇਸਿਕਲੀ ਤਿੰਨ ਪੀੜ੍ਹੀਆਂ ਤੋਂ। 1953 ਤੋਂ ਸਾਡਾ ਕੰਮ ਆ ਸਾਡੇ ਦਾਦਾ ਜੀ ਦਾ। ਸੋ ਆਪਣੀ ਦੁੱਧ ਦੀ ਪ੍ਰੋਡਕਸ਼ਨ ਆ, ਸਾਰਾ ਕੁਝ ਆਪਣੇ ਦੁੱਧ ਦਾ ਹੀ ਅਸੀਂ ਜਿਹੜਾ ਵੀ ਪ੍ਰੋਡਕਟ ਬਣਾਉਂਦੇ ਆ। ਸਾਡੇ ਆਪਣੇ ਕਾਰਖਾਨੇ ਦੇ ਵਿੱਚ ਸਾਡੇ ਫਾਦਰ ਸਾਹਿਬ ਦੀ ਨਿਗਰਾਨੀ ਹੇਠ ਹੀ ਮੋਸਟਲੀ ਸਾਰਾ ਕੁਝ ਬਣਦਾ। ਸੋ ਮੈਂ ਜ਼ਿਆਦਾ ਕੁਝ ਜ਼ਿਆਦਾ ਤਾਰੀਫ ਕਰਦਾ ਵੈਸੇ ਹੀ ਚੰਗਾ ਨਹੀਂ ਲੱਗਦਾ ਵੀ ਮੇਰਾ ਬਸ ਦੱਸਣਾ ਫਰਜ਼ ਆ ਕਿ ਤੁਹਾਨੂੰ ਇਸ ਗੱਲ ਦੇ ਸ਼ੰਕਾ 'ਚ ਰਹਿਣ ਦੀ ਲੋੜ ਨਹੀਂ ਆ ਕਿ ਚੀਜ਼ ਸਾਨੂੰ ਪਿਓਰ ਮਿਲੂਗੀ ਕਿ ਨਹੀਂ ਮਿਲੂਗੀ, ਤਾਜ਼ੀ ਮਿਲੂਗੀ ਕਿ ਨਹੀਂ ਮਿਲੂਗੀ। ਫੋਰ ਸ਼ੋਰ ਤੁਹਾਨੂੰ ਤਾਜ਼ਾ ਹੀ ਮਿਲੂਗਾ ਸਾਰਾ ਕੁਝ। ਤੇ ਜੇ ਕਦੇ ਜਸਟ ਇਨ ਕੇਸ ਕਿਸੇ ਵੀ ਤਰੀਕੇ ਦੀ ਕੰਪਲੇਂਟ ਆਉਂਦੀ ਵੀ ਆ ਕੁਝ ਫਰੈਸ਼ਨੈਸ ਦੇ ਵਿੱਚ, ਤਾਂ ਅਸੀਂ ਤਾਂ ਵੀ ਬੈਠੇ ਆ ਨਾ, ਤੁਹਾਡਾ ਫੁੱਲ ਰਿਫੰਡ ਹੋਊਗਾ। ਅਸੀਂ ਇੰਨੇ ਕੁ ਤਸੱਲੀ ਦੇ ਸਕਦੇ ਹਾਂ ਆਪਣੇ ਗਾਹਕ ਨੂੰ, ਸਾਨੂੰ ਆਪਣੇ ਸਮਾਨ ਦੇ ਉੱਤੇ ਇੰਨਾ ਕੁ ਮਾਣ ਆ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਆਲਵੇਜ਼।
ਲੋਕੇਸ਼ਨ ਕੀ ਭਾਜੀ ਆਪਣੀ?
ਹਾਂਜੀ, ਲੋਕੇਸ਼ਨ ਸਾਡੀ ਬੰਗਾ ਰੋਡ ਦੇ ਉੱਤੇ ਆ, ਫਗਵਾੜੇ ਦੇ ਵਿੱਚ। ਸਾਡੇ ਲਾਗੇ ਹੀ ਭੋਗਲ ਆਟਾ ਚੱਕੀ ਆ, ਇਹ ਵੀ ਕਾਫੀ ਟਾਈਮ ਤੋਂ ਬਹੁਤ ਮਸ਼ਹੂਰ ਨੇ। ਤੇ ਉਸ ਤੋਂ ਥੋੜਾ ਜਿਹਾ ਅੱਗੇ, ਸਾਡੇ ਤੋਂ ਅੱਗੇ ਜਾ ਕੇ ਬਸਰਾ ਪੈਲਸ ਹੈਗਾ ਹਨਾ, ਆਸ਼ੂ ਦੀ ਹੱਟੀ। ਸੋ ਅਸੀਂ ਉੱਥੇ ਇੱਕ ਬੈਠੇ ਆ।
ਜਿੱਦਾਂ ਫਾਸਟ ਫੂਡ ਖਾਣ ਦੇ ਸ਼ੌਕੀਨ ਮੁੰਡੇ ਕੁੜੀਆਂ ਲਈ ਇੱਥੇ ਸੀਟਿੰਗ ਵਗੈਰਾ ਦਾ ਵੀ ਤੁਹਾਡੇ ਕੋਲ ਹੈਗਾ?
ਜੀ, ਬਿਲਕੁਲ ਬਿਲਕੁਲ, ਸੀਟਿੰਗ ਵੀ ਆ ਤੇ ਬੜੇ ਆਰਾਮ ਨਾਲ ਤੁਸੀਂ ਬੈਠ ਕੇ ਆਪਣਾ ਖਾਣਾ ਖਾ ਸਕਦੇ ਹੋ ਤੇ ਸਾਰਾ ਕੁਝ ਪ੍ਰੋਵਾਈਡ ਆ। ਅਸੀਂ ਆਪਣੇ ਵੱਲੋਂ ਬੈਸਟ ਕਰ ਰਹੇ ਹਾਂ ਕਿ ਅਸੀਂ ਹਰ ਫੈਸਿਲਿਟੀ ਦੇ ਸਕੀਏ ਆਪਣੇ ਕਸਟਮਰ ਨੂੰ।